ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਫੇਰ ਵੀਰ ਦੇ ਕੋਲੇ ਚੰਗੇ ਜਾਨਵਰ ਸੇਲ ਵਾਲੇ ਹੈਗੇ ਤੇ ਅੱਜ 3500 ਦੇ ਆਸ-ਪਾਸ ਵੀਰ ਦੇ ਕੋਲੇ ਮੁਰਗੀਆਂ, ਜਿਹਦੇ ਵਿੱਚ RIR ਹੈ, DP ਹੈ, ਸੋਨਾਲੀ ਹੈ। ਜਿਹੜੀ ਵੀ ਕਿਸੇ ਵੀਰ ਨੂੰ ਬਰੀਡ ਚਾਹੀਦੀ ਆ ਉਹੀ ਮਿਲ ਜੂਗੀ। ਜਿਵੇਂ ਜਿਵੇਂ ਸਰਦੀ ਆਈ ਜਾਂਦੀ ਆ, ਉਵੇਂ ਉਵੇਂ ਮਾਲ ਦੀ ਸ਼ਾਰਟੇਜ ਦੀ ਬਜਾਏ ਤੇ ਵੀਰ ਨੇ ਮਾਲ ਹੋਰ ਵਧਾ ਲਿਆ ਤਾਂ ਕਿ ਪੰਜਾਬ ਦੇ ਵਿੱਚ ਭਰਾਵਾਂ ਦੀ ਲੁੱਟ ਨਾ ਹੋਵੇ, ਕਿਉਂਕਿ ਇਹ ਕਾਰੋਬਾਰ ਦੀ ਡਿਮਾਂਡ ਬਹੁਤ ਜ਼ਿਆਦਾ ਆ ਸੋਸ਼ਲ ਮੀਡੀਆ ਦੇ ਉੱਤੇ ਤੇ ਲੁੱਟ ਵੀ ਬਹੁਤ ਵੱਡੇ ਪੱਧਰ ਦੀ ਆ। ਜਿੰਨੀਆਂ ਵੀ ਵੀਡੀਓ ਪਾਈਆਂ, ਬਿਲਕੁਲ ਵੀਰ ਵਰਗਿਆਂ ਦਾ ਕਾਰੋਬਾਰ ਸਾਫ਼ ਸੁਥਰਾ ਹੈ, ਗੱਲ ਸਾਫ਼ ਸੁਥਰੀ ਹੈ, ਜਿਹੜੀ ਵੀ ਗੱਲ ਕਹਿੰਦੇ ਆ ਉਹ ਗੱਲ ਨਿਬੜਦੀ ਆ। ਆਂਡਿਆਂ ਤੇ ਆਉਣ ਵਾਲੀਆਂ ਮੁਰਗੀਆਂ, ਅੱਜ ਤੁਹਾਨੂੰ ਆਂਡਿਆਂ ਤੇ ਆਈਆਂ ਵੀਆਂ ਮੁਰਗੀਆਂ, ਆਂਡਿਆਂ ਤੇ ਆਉਣ ਵਾਲੀਆਂ ਮੁਰਗੀਆਂ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਿਖਾਵਾਂਗੇ ਤੇ ਰੇਟ ਵੀ ਦੇਵਾਂਗੇ ਬਿਲਕੁਲ ਜੈਨੂਅਨ। ਜਿੰਨੀਆਂ ਵੀ ਵੀਡੀਓ ਪਾਈਆਂ ਬਾਈ ਨੂੰ ਰੇਟ ਵੱਧ ਤੋਂ ਵੱਧ ਖਿੱਚ ਕੇ ਆਪਾਂ ਥੱਲੇ ਕਰਦੇ ਆ, ਤਾਂ ਕਿ ਜਿਹੜੇ ਭੈਣ ਭਰਾ ਕੋਈ ਮੁਰਗੀਆਂ ਰੱਖਣੀਆਂ ਚਾਹੁੰਦੇ ਆ ਤੇ ਆਪਦੇ ਸ਼ੌਂਕ ਨੂੰ ਜਿਹੜਾ ਪੂਰਾ ਕਰ ਸਕਣ। ਇਹ ਮੁਰਗੀਆਂ ਦੇਖੋ ਤੁਸੀਂ, ਬਿਲਕੁਲ ਓਪਨ ਹੀ ਫਿਰਦੀਆਂ, ਕੋਈ ਉਹ ਨਹੀਂ ਜਗ੍ਹਾ ਦੇ ਵਿੱਚ। ਬਿਲਕੁਲ ਐਤਕੀ ਜਿਹੜਾ ਮਾਲ ਹੋਇਆ ਬਿਲਕੁਲ ਫਰੈਸ਼ ਮਾਲ ਹੈ ਤੇ ਬਹੁਤ ਹੈਵੀ ਦੇ ਵਿੱਚ ਹੈ। ਫੇਸ ਬਿਊਟੀ ਬਹੁਤ ਵਧੀਆ ਹੈਗੀ। ਸਾਰੇ ਤੁਸੀਂ ਦੇਖੋ ਵੀ ਅੱਜ ਜਿੰਨੇ ਵੀ ਕਮਰੇ ਆ ਸਾਰੇ ਗੱਚੋ ਗੱਚ ਭਰੇ ਵੇ ਆ। ਇਹ ਨਹੀਂ ਵੀ ਕਿਸੇ ਵੀਰ ਨੂੰ ਆ ਕੇ ਵਾਪਸ ਮੁੜਨਾ ਪਊਗਾ, ਵਾਪਸ ਨਹੀਂ ਕਿਸੇ ਨੂੰ ਮੁੜਨਾ ਪੈਣਾ। ਦਰਸ਼ਕੋ ਵੇਖੋ ਤੁਸੀਂ, ਇੱਧਰ RIR ਆ ਗਈਆਂ, ਚੈੱਕ ਤੁਸੀਂ ਕਰੀ ਚੱਲੋ। ਬਿਲਕੁਲ ਜਿੰਨੇ ਵੀ ਜਾਨਵਰ ਆ ਸਾਰੇ ਐਕਟਿਵ ਹੈਗੇ, ਆਪ ਤੁਸੀਂ ਵੇਖੋ। ਤੇ ਆਂਡਿਆਂ ਦੇ ਉੱਤੇ ਆਈਆਂ ਵੀਆਂ ਮੁਰਗੀਆਂ ਤੇ ਰੇਟ ਬਿਲਕੁਲ ਜੈਨੂਅਨ ਕਰ ਦੇਣੇ ਆ। ਲਖਵੀਰ ਬਾਈ ਨਾਲ ਗੱਲਬਾਤ ਕਰਦੇ ਆ। ਲਖਵੀਰ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਵਧੀਆ।
ਕਿਉਂਕਿ ਆਪਾਂ ਜਿੰਨੀਆਂ ਵੀ ਵੀਡੀਓ ਪਾਈਆਂ, ਭਰਾਵਾਂ ਦਾ ਕਾਫੀ ਰਿਸਪੌਂਸ ਮਿਲਿਆ ਆਪਾਂ ਨੂੰ, ਕਿਉਂਕਿ ਆਪਣੀ ਵੀ ਕੋਸ਼ਿਸ਼ ਇਹ ਹੈ ਵੀ ਜਿਹੜੇ ਵੀ ਕਿਸੇ ਵੀਰ ਨੇ ਕੋਈ 2, 4, 5 ਲੈ ਕੇ ਜਾਣੀਆਂ, ਕੋਈ 10 ਲਿਜਾਣੀਆਂ, ਕੋਈ 500 ਲਿਜਾਣੀਆਂ, ਰੇਟ ਸਾਰਿਆਂ ਨੂੰ ਇੱਕ ਹੀ ਲੱਗੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਹਾਂਜੀ, ਹਾਂ ਸਹੀ ਹੈ ਜੀ।
ਕਿਉਂਕਿ ਛੋਟਾ ਕਹਿੰਦਾ ਸੀ, ਛੋਟਾ ਪਹਿਲੇ ਹੀ ਮਾਰਿਆ ਜਾਂਦਾ, ਉਹ ਕਹਿੰਦੇ ਛੋਟੇ ਨੂੰ ਕੋਈ ਆਫਰ ਹੀ ਨਹੀਂ ਮਿਲਦੀ, ਤੇ ਛੋਟਿਆਂ ਨੂੰ ਕੱਲੇ ਕੱਲੇ ਸਿੰਗਲ ਪੀਸ ਤੇ ਵੀ ਆਫਰਾਂ ਤੁਸੀਂ ਅੱਜ ਕੀ ਆਫਰ ਦੇ ਰਹੇ ਹੋ?
ਫਿਰ ਉਹ ਨੁਕਸਾਨ ਹੋ ਜਾਂਦਾ ਜੀ, ਉਹਦਾ ਨੁਕਸਾਨ ਹੋ ਜਾਂਦਾ, ਸਹੀ ਹੈ। ਹਾਂ ਜੀ ਹਾਂ। ਫਿਰ ਵੀਰੇ ਆਏ ਆ, ਪਹਿਲੀ ਗੱਲ ਤਾਂ ਆਪਣੇ ਜਾਨਵਰ ਚੈੱਕ ਕਰਾਓ ਪੂਰੇ, ਠੀਕ ਆ। ਜਾਨਵਰ ਉਹ ਇੱਧਰ ਦਿਖਾਈ ਵੀਰੇ ਮਾੜਾ ਜਿਹਾ, ਉਹ ਦਿਖਾ ਮੁਰਗੀਆਂ ਅੰਡੇ ਤੇ ਬੈਠੀਆਂ, ਇਹ ਦਿਖਾਵਾਂ ਤੁਹਾਨੂੰ, ਫਿਰ ਦੱਸਦੇ ਆ ਰੇਟ ਤੁਹਾਨੂੰ।
ਜੀ ਵੇਖੋ ਦਰਸ਼ਕੋ,
ਜਾਨਵਰ ਚੈੱਕ ਕਰੋ ਜਾਨਵਰ ਤੁਸੀਂ। ਆਹ ਦੇਖੋ ਆਂਡੇ ਧਰਨ ਵਾਸਤੇ ਲਟਾ ਪੀ ਹੋਈ ਜਾਂਦੀਆਂ ਸਾਰੀਆਂ ਸਾਰੀਆਂ, ਕਰੇਟ ਭਰੇ ਪਏ ਆ ਸਾਰੇ ਚਾਰ। ਫਿਰ ਉਹ ਖੁੰਝੇ 'ਚ ਦੇਖ ਲਓ, ਉਹ ਖੁੰਝੇ 'ਚ ਦੇਖ ਲਓ।
ਵੇਖੋ ਦਰਸ਼ਕੋ,
ਆਂਡੇ ਧਰਨ ਵਾਸਤੇ ਨਾ ਸਾਰੀਆਂ ਮੁਰਗੀਆਂ ਜਦੋਜਹਿਦ ਹੋਈ ਪਈ ਆ ਆਂਡੇ ਧਰਨ ਵਾਸਤੇ।
ਕਰੇਟਾਂ ਦੇ ਵਿੱਚ ਬਹਿਣ ਨੂੰ ਜਗ੍ਹਾ ਹੈ ਨਹੀਂ, ਜਦੋਂ ਜਿਹਦੀ ਆ ਉਹ ਕਹਿੰਦੀ ਆਂਡਾ ਮੈਂ ਧਰਨਾ ਤੇ ਉਹ ਕਹਿੰਦੀ ਮੈਂ ਧਰਨਾ, ਹੈ ਨਾ।
ਹਾਂ ਹਾਂ, ਬਾਕੀ ਨਵੀਂ ਮੁਰਗੀ ਹੈ, ਮੁਰਗੀ ਦੀ ਕਲੰਗੀ ਚੈੱਕ ਕਰੋ ਤੁਸੀਂ। ਕਈ ਭਰਾ ਕਹਿੰਦੇ ਵੱਡੀਆਂ ਮੁਰਗੀਆਂ, ਵੱਡੀਆਂ ਬਾਈ ਪਹਿਲਾਂ ਮੁਰਗੀ ਆਈ ਸੀ ਵੱਡੀ, ਉਹਦਾ ਲਾਂਭਾ ਵੀ ਹੈਗਾ ਕਿ ਆਂਡਾ ਘੱਟ ਧਰਦੀ ਆ, ਤਾਂ ਕਰਕੇ ਇਹਨਾਂ ਦੇ ਰੇਟ ਵੀ ਵੱਧ ਹੋਣਗੇ ਤੇ ਮੁਰਗੀ ਵੀ ਐਕਟਿਵ ਹੋਊ ਪੂਰੀ। ਤੇ ਕਲੰਗੀ ਚੈੱਕ ਕਰਾਓ ਮੁਰਗੀ ਦੀ।
ਵੇਖੋ ਦਰਸ਼ਕੋ,
ਹਾਂ ਆਹ ਚੀਜ਼ ਆ, ਕੋਈ ਇਹਦੀ ਚੁੰਝ ਨਹੀਂ ਕੱਟੀ ਵੀ ਹੋਊਗੀ, ਵੀ ਦੇਖੋ ਕੋਈ ਚੁੰਝ ਨਹੀਂ ਕੱਟੀ ਹੋਊ, ਦਾਣਾ ਪਾਣੀ ਸਭ ਕੁਝ ਖਾਣਗੀਆਂ ਇਹ। ਫੁੱਲ ਐਕਟਿਵ ਜਾਨਵਰ ਆ ਤੇ ਫੁੱਲ ਹੈਵੀ ਹੈ।
ਜੀ
1.5 ਕਿਲੋ ਪਲੱਸ ਮੁਰਗੀ ਹੈਗੀ ਇਹ। ਇਹਦਾ ਰੇਟ ਅੱਜ ਰਹਿਣ ਵਾਲਾ 410 ਰੁਪਏ।
ਲਖਵੀਰ ਬਾਈ, ਬਾਹਲਾ ਰੇਟ ਹੈ ਕਿਉਂਕਿ ਜਾਨਵਰ ਹੈ। ਵੇਖੋ ਦਰਸ਼ਕੋ, ਮੈਨੂੰ ਕੈਮਰਾ ਆਫਰ ਰਿਕਾਰਡ ਵੀਰ ਗੱਲ ਕਰ ਰਿਹਾ ਸੀ, ਕਹਿੰਦਾ ਸੀ ਬਾਈ ਮੇਰੇ ਮਾਲ ਕੰਨੀ ਨਹੀਂ ਵੇਖਦੇ, ਆ ਕੇ ਤੁਸੀਂ ਕੋਈ 20-30 ਰੁਪਏ ਘਟਾਉਣ ਵਾਲੀ ਗੱਲ ਹੀ ਕਰਦੇ ਹੋ। ਲਖਵੀਰ, ਤੁਹਾਡਾ ਮਾਲ ਵੀ ਬਾਈ ਦੇਖ ਲਿਆ, ਰਾਤ ਹੀ ਮਾਲ ਆਇਆ ਇਹ।
ਰਾਤ ਆਏ, ਰਾਤ ਆਏ, ਰਾਤ।
ਮਾਲ ਤੁਹਾਡਾ ਕੋਈ ਨਿੰਦਣਯੋਗ ਨਹੀਂ, ਬਹੁਤ ਵਧੀਆ ਮਾਲ ਆ ਹਨਾ। ਤੇ ਬਾਕੀ ਜਿੰਨੀਆਂ ਵੀ ਆਪਾਂ ਪਹਿਲਾਂ ਗੱਲਾਂ ਕਰੀਆਂ, ਉਹ ਗੱਲਾਂ ਤੁਹਾਡੇ ਤੇ ਨਿਬੜਦੀਆਂ ਵੀ ਆ।
ਸਹੀ ਹੈ।
ਕਸਟਮਰ ਦਾ ਵੀ ਕਾਫੀ ਰਿਸਪੌਂਸ ਆ ਜਿਹੜਾ ਹੋ ਰਿਹਾ।
ਹਾਂਜੀ ਹਾਂ।
ਤੇ ਦਰਸ਼ਕੋ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਜਿਹੜੇ ਭਰਾ ਪੁਰਾਣੇ ਮੁਰਗੀਆਂ ਲੈ ਕੇ ਗਏ ਆ ਵੀਰ ਦੇ ਕੋਲੇ। ਇੱਕ ਉਹ ਵੇਖ ਲਓ, ਉਧਰ ਵੀ ਮੁਰਗੀ ਕ੍ਰੇਟ ਦੇ ਵਿੱਚ ਆਂਡੇ ਤੇ ਬੈਠਣ ਵਾਲੀ ਆ ਤੇ ਆਂਡਾ ਇਹ ਵੀ ਮੁਰਗੀ ਤੇ, ਉਹ ਤੇ ਸਾਰੀਆਂ ਮੁਰਗੀਆਂ ਜਿੰਨੀਆਂ ਵੀ ਹੈਗੀਆਂ ਆਂਡਿਆਂ ਵਾਲੀਆਂ।
ਸਾਰੀ ਮੁਰਗੀ A to Z ਨਾ, ਸਾਰੀ ਦੀ ਸਾਰੀ ਮੁਰਗੀ ਅੰਡੇ ਵਾਲੀ ਹੈ, ਸਾਰੀ ਦੀ ਸਾਰੀ।
ਜੀ
ਇਹ ਨਹੀਂ ਕੋਈ ਪੁਰਾਣੀ ਮੁਰਗੀ ਕੋਈ ਅੰਡਾ ਧਰਦੀ ਨਹੀਂ, ਚਾਹੇ ਹੋਰ ਆ, ਚਾਹੇ ਹਟ ਗਈ, ਚਾਹੇ ਆਪਾਂ ਅੰਡਾ ਲੈ ਲਿਆ, ਉਹ ਚੀਜ਼ ਨਹੀਂ ਮੰਨ ਲਓ ਇਹਦੇ ਵਿੱਚ।
ਜੀ
ਕਿਤੋਂ ਵੀ ਕੋਈ ਫੰਗ ਨਹੀਂ ਪੱਟਿਆ, ਉਹ ਸਾਰੀ ਸਾਰੀ ਸਾਫ਼ ਹੋਊ ਮੁਰਗੀ, ਸਾਰੀ ਨਵੀਂ ਮੁਰਗੀ A to Z।
ਜੀ। Lakhbir, ਕੁਛ ਨਾ ਕੁਛ ਬਾਈ ਵੇਖੋ।
ਇਹ ਨਾ ਇੱਕ ਗੱਲ, ਇਹ ਲੋਕਾਂ ਦੀ ਡਿਮਾਂਡ ਸੀ, ਇਹ ਲੋਕ ਮੰਗਦੇ ਵੀ ਆ ਰਹੀ ਮੁਰਗੀ ਸਾਨੂੰ ਨਵੀਂ ਚਾਹੀਦੀ ਹੈ। ਰਾਤ 900 ਮੁਰਗੀ ਭਾਵੇਂ ਉਬਾਲੇ ਦਿੱਤੀ ਹੈ ਬੰਦੇ ਨੂੰ, ਠੀਕ ਹੈ।
ਇਕੱਠੇ ਹੀ ਸਟਾਕ ਦੇਤਾ।
ਹਾਂ, 900 ਮੁਰਗੀ ਉਬਾਲੇ ਦਿੱਤੀ ਹੈ, ਉਹਦੇ ਵਿੱਚ 500 ਮੁਰਗੀ ਆਪਣੇ ਕੋਲੇ ਬਚੀ ਹੈ। ਇਹ 500 ਹੀ ਹੈ ਇਕੱਲੀ ਆ ਰਹੀ ਯਾਰ, ਉਹ ਦੂਜੀ ਵਾਧੂ ਫਿਰਦੀ ਹੈ ਉਧਰ।
ਜੀ, ਦੂਜੀ ਵੱਧ ਹੈ ਜੀ।
ਹਾਂ ਹਾਂ,
ਕੀ ਰੇਟ ਦੇ ਦਈਏ ਇਹਦਾ ਫਿਰ?
ਇਹਦਾ 410 ਰੁਪਏ ਰੇਟ ਦੇ ਦਾਂਗੇ ਆਪਾਂ।
410 ਬਾਹਲਾ ਹੈ। ਦਰਸ਼ਕ ਭਰਾ ਨਾ ਪਤਾ ਕੀ ਕਹਿਣਗੇ ਵੀ ਪਿਛਲੀ ਵਾਰ ਆਪਾਂ 350 ਦਿੱਤਾ ਸੀਗਾ ਇਕੱਲੇ ਇਕੱਲੇ ਪੀਸ ਦਾ।
ਪਤਾ ਕੀ ਹੈ, ਜਿਹੜੇ ਗਾਹਕ ਮੰਨ ਲਓ ਸ਼ੌਂਕ ਨਾਲ ਕੰਮ ਕਰਨਾ ਚਾਹੁੰਦੇ ਆ ਤੇ ਜੇ ਅੰਡੇ ਤੇ ਕੰਮ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਕੋਈ ਮਹਿੰਗੀ ਨਹੀਂ ਇਹ। ਚਾਰ ਅੰਡੇ ਧਰਤੇ ਤੇ ਮੁਰਗੀ ਐ ਮੰਨ ਲਓ ਤੁਸੀਂ ਮੰਨ ਲਓ ਉਹਦੇ ਰੇਟ 'ਚ ਆ ਵੜਨੀ ਆ, ਤੇ ਇਹਨੇ ਅੰਡਾ ਦੇਣਾ ਡੇਲੀ, ਉਹ ਅੰਡਾ ਧਰਦੀ ਇੱਕ ਦਿਨ ਸੰਨ ਛੱਡ ਕੇ, ਇੱਥੇ ਫਰਕ ਪੈਂਦਾ।
ਇਹ ਰੋਜ਼ ਦੇਊਗੀ ਅੰਡਾ।
ਇਹ ਰੋਜ਼ ਅੰਡਾ ਧਰਨ ਵਾਲੀ ਮੁਰਗੀ ਹੈ, ਨਵੀਂ ਮੁਰਗੀ ਹੈ, ਫੁੱਲ ਝੋਲੀਆਂ ਮੁਰਗੀਆਂ ਦਾ।
ਚਲੋ ਫੇਰ ਥੋੜਾ ਜਿਹਾ ਹੋਰ ਘਟਾ ਦਿੰਨੇ ਆ ਹਨਾ, 380 ਕਰ ਦਈਏ।
380 ਦਾ ਬਾਹਲਾ ਥੋੜਾ, 300 ਬਾਹਲਾ ਥੱਲੇ ਜਾ ਵੜੂ ਕੰਮ।
ਹੋਰ ਕਿੰਨਾ ਕਰੀਏ ਫਿਰ ਤੁਸੀਂ ਦੱਸੋ,
ਚਾਹੇ ਫਿਰ ਐਂ ਕਰ ਲਓ, ਵੀਡੀਓ ਸ਼ੇਅਰ ਕਰਕੇ ਉਹਨੂੰ ਦੇ ਦਾਂਗੇ ਫਿਰ ਬਣੀ ਗੱਲ, 20 ਜਣਿਆਂ ਨੂੰ ਕਰ ਦੇਵੇ।
ਕਿੰਨੇ ਜਣਿਆਂ ਨੂੰ ਵੀਡੀਓ ਸ਼ੇਅਰ ਕਰੂਗਾ? ਲੋ ਦਰਸ਼ਕੋ, ਜਿਹੜਾ ਭਰਾ 20 ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, 300 ਤੇ 80 ਰੁਪਈਆਂ ਦੀ ਮੁਰਗੀ ਲੈ ਜਿਓ। ਬਾਈ ਨੂੰ ਪੁੱਛਿਆ ਨਹੀਂ ਲਖਵੀਰ, ਸੋਚਾਂ 'ਚ ਤੂੰ ਵੀ ਪੈ ਗਿਆ। ਚਲੋ ਇੱਕ ਅੱਧੇ ਵਾਰੀ ਸਾਡੀ ਵੀ ਤੁਸੀਂ ਮੰਨ ਲਿਆ ਕਰੋ ਹਨਾ।
ਪਤਾ ਕੀ ਇਹਦੇ ਵਿੱਚ ਐ ਵੀ ਮਾਰਜਨ ਬਾਹਲਾ ਨਹੀਂ ਇਹਦੇ ਵਿੱਚ, ਵੱਧ ਤੋਂ ਵੱਧ ਕੋਈ 10 ਰੁਪਏ 15 ਰੁਪਏ ਮਾਰਜਨ ਇਹਦੇ ਵਿੱਚ, ਜ਼ਿਆਦਾ ਮਾਰਜਨ ਵਾਲਾ ਕੰਮ ਨਹੀਂ।
ਜੀ। ਚਲੋ ਇੱਕ ਵਾਰੀ ਕੋਈ ਨਹੀਂ, ਫਿਰ ਜਿੱਥੇ ਬਾਹਲੇ ਹੋ ਗਏ ਉੱਥੇ ਘੱਟ ਸਹੀ ਹਨਾ।
ਹਾਂ, ਉਹ ਤਾਂ ਹੀ ਆਉਂਦਾ ਨਾ। ਚਲੋ ਵੀ ਪਤਾ ਕੀ ਹੈ, ਗਾਹਕ ਮੰਨ ਲਓ ਸਾਰੇ ਤਰ੍ਹਾਂ ਦਾ, ਮੰਨ ਲਓ ਸ਼ਹਿਰ ਵਾਲਾ ਗਾਹਕ ਵੀ ਆਉਂਦਾ, ਪਿੰਡਾਂ ਵਾਲਾ ਵੀ ਆਉਂਦਾ। ਪਿੰਡਾਂ ਦਾ ਲੋਕਾਂ ਰੁਝਾਨ ਹੈਗਾ, ਚੰਗੇ ਪੜ੍ਹੇ ਲਿਖੇ ਲੋਕ ਵੀ ਰੱਖਦੇ ਇਹਨਾਂ ਨੂੰ।
ਜੀ।
ਹਾਂ, ਉਹਨਾਂ ਨੂੰ ਤਾਂ ਕੋਈ ਬੜਾ ਫਰਕ ਹੈ, ਪਰ ਪਿੰਡਾਂ ਵਾਲੇ ਜਿਹੜੇ ਆਮ ਲੋਕ ਕੰਮ ਚਲਾਉਣਾ ਚਾਹੁੰਦੇ, ਕੋਈ 20 ਰੱਖ ਲੈਣਗੇ, 50 ਰੱਖ ਲੈਣਗੇ, ਉਹਨਾਂ ਨੂੰ ਅਸਰ ਪੈਂਦਾ ਇਹ ਚੀਜ਼ ਦਾ। ਤਾਂ ਐਂ ਹੁੰਦਾ ਯਾਰ ਕੋਈ ਗੱਲ ਨਹੀਂ, ਆਪਾਂ ਨੂੰ 10 ਵੱਜ ਗਏ ਤਾਂ ਵੀ ਠੀਕ ਹੈ, 20 ਲੈ ਗਿਆ 200 ਵੱਜ ਗਿਆ ਤਾਂ ਵੀ ਠੀਕ ਆ ਕੰਮ। ਆਹ ਆਈਟਮ ਆ। ਹਾਂ
ਚਲੋ ਇੱਕ ਵਾਰੀ ਜਿਹੜਾ ਵੀ ਭਰਾ ਮੋਬਾਈਲ ਦੇਖ ਲਿਆ ਕਰੋ, ਜਿਹੜਾ 20 ਜਣਾਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ 380 ਦੀ ਲੱਗ ਜੂ, ਨਹੀਂ 410 ਰੁਪਏ ਰੇਟ ਆ ਦਰਸ਼ਕੋ ਇਹਦਾ।
ਹਾਂ ਹਾਂ, ਬਸ ਉਹਦੇ ਬਾਅਦ ਨਹੀਂ 410 ਦੇ। ਹਾਂਜੀ, ਹਾਂ ਹਾਂ ਹਾਂਜੀ।
ਤੇ ਸਾਰੀ ਮੁਰਗੀ ਤੇ ਕੈਮਰਾਮੈਨ ਨੂੰ ਕਹਿਣਾ ਵੀ ਚੈੱਕ ਕਰਾ ਦਿਓ, ਸਾਰੇ ਜਾਨਵਰ ਐਕਟਿਵ ਹੈ। ਲਖਵੀਰ ਬਾਈ, ਹਾਂ
ਆਹ ਦੇਖੋ ਮੁਰਗੀ ਇਧਰ, ਆਹ ਮੁਰਗੀਆਂ ਸਾਰੀਆਂ ਖੂੰਜੇ ਬੈਠੀਆਂ ਜਿਹੜੀਆਂ, ਸਾਰੀਆਂ ਅੰਡਾ ਧਰਨ ਨੂੰ ਤਿਆਰ ਆ ਇਧਰ।
ਜੀ,
ਹਾਂ, ਸਾਰੀਆਂ ਅੰਡੇ ਵਾਲੀ ਮੁਰਗੀ ਆ। ਉਹ ਬੈਠੀਆਂ ਕਰੇਟਾਂ, ਕਰੇਟ ਭਰੇ ਪਏ ਉਧਰ ਦੇਖੋ।
ਦੇਖੋ ਦਰਸ਼ਕੋ, ਕਰੇਟਾਂ ਦੇ ਵਿੱਚ ਦੇਖੋ ਤੁਸੀਂ ਦਰਸ਼ਕੋ, ਵਾਕਈ ਜਦੋਂ ਜਿਹਦੀ ਬਹਿੰਦੀਆਂ।
ਹਾਂ, ਇਹ ਕਰੇਟਾਂ 'ਚ ਆਈ। ਹਾਂ, ਕਰੇਟਾਂ ਜਦੋਂ ਦੀ ਬੰਨਿਆ ਆਂਡਿਆਂ ਭਰੇ ਪਏ, ਉਹ ਦੇਖੋ ਹੇਠ ਉੱਤੇ ਕਿਵੇਂ ਹੁੰਦਾ।
ਉਹ ਬੈਠੀਆਂ।
ਹਾਂ, ਆਂਡੇ ਧਰਨ ਨੂੰ ਬੈਠੀਆਂ ਸਭ।
ਦਰਸ਼ਕੋ, ਕੁਛ ਆਂਡੇ ਉਹ ਉਧਰ ਵੀ ਪਏ ਆ, ਜਿਵੇਂ ਜਿਵੇਂ ਮੁਰਗੀਆਂ ਆਂਡੇ ਦੇਈ ਜਾਂਦੀਆਂ ਵੀਰ ਚੱਕ ਕੇ।
ਹਾਂ, ਸਵੇਰ ਦਾ ਟਾਈਮ ਆ, ਸਵੇਰ ਟਾਈਮ ਹੁਣ ਚੱਲ ਪਈ ਮੁਰਗੀ ਬਸ। ਦਾਣਾ ਪੱਕਾ ਪਾ ਕੇ ਹੁਣ ਚੱਲ ਪਈ।
ਜੀ ਉਹ ਦਰਸ਼ਕੋ, ਜਿਹੜਾ ਵੀਰ ਕੋਈ RIR ਦਾ ਸ਼ੌਕੀਨ ਹੈ, ਉਹਦੇ ਵਾਸਤੇ ਆ ਪਿਆ ਮਾਲ। ਸੰਡੇ ਨੂੰ ਵੀਡੀਓ ਸ਼ੂਟ ਕਰ ਰਹੇ ਆ, ਸਵੇਰੇ ਸਵੇਰੇ ਵੀਡੀਓ ਸ਼ੂਟ ਕਰੀ ਆ। ਜਿਹੜਾ ਵੀ 20 ਜਣਾਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਉਹਨੂੰ ਆਫਰ ਦਵਾਤੀ ਵੱਡੀ, 380 ਰੁਪਈਆਂ ਦੀ ਮੁਰਗੀ RIR ਲਿਜਾ ਸਕਦਾ ਹੈ। ਵੇਖੋ ਤੁਸੀਂ, ਬਿਲਕੁਲ ਖੁੱਲੇ ਵਾਤਾਵਰਨ ਦੇ ਵਿੱਚ ਹੀ ਜਾਨਵਰ ਫਿਰਦੇ ਹੈਗੇ। ਜੇ ਕਿਸੇ ਦਾ ਬਾਹਰ ਜਾਣ ਨੂੰ ਜੀ ਕਰਦਾ ਤਾਂ ਬਾਹਰ ਤੁਰੇ ਫਿਰਦੇ ਆ, ਜੇ ਕਿਸੇ ਦਾ ਅੰਦਰ ਰਹਿਣ ਨੂੰ ਜੀ ਕਰਦਾ ਤਾਂ ਅੰਦਰ ਤੁਰੇ ਫਿਰਦੇ ਆ। ਆਂਡੇ ਤੁਸੀਂ ਇੱਧਰ ਵੀ ਚੈੱਕ ਕਰ ਲਓ। ਇੱਧਰ ਆਪਣੇ ਕੋਲੇ ਸੋਨਾਲੀ ਆ ਗਈ ਜੀ।
ਹਾਂ, ਇਹ ਸੋਨਾਲੀ ਆ ਗਈ ਜੀ।
ਇਹ ਸੋਨਾਲੀ।
ਹਾਂ, ਇਹ ਮੁਰਗਾ ਮੁਰਗੀ ਮਿਕਸ ਆ ਸਾਰਾ।
ਜੀ। ਕੁਛ ਡੀਪੀ ਦੇ ਮੁਰਗੇ ਵੀ ਹੈਗੇ ਆ।
ਹਾਂ, ਇਹਦੇ ਹਾਂ, ਡੀਪੀ ਦੇ ਵੀ ਹੈਗੇ, RIR ਦੇ ਵੀ ਹੈਗੇ ਵਿੱਚ, ਬਲੈਕ ਐਟਲੌਗ ਦੇ ਵੀ ਹੈਗੇ ਵਿੱਚ।
ਜੀ।
ਹਾਂ, ਸਾਰੇ ਮੁਰਗੇ ਸਾਰੇ ਤਰ੍ਹਾਂ ਦੇ ਹੈ।
ਚੱਕੋ ਦਰਸ਼ਕੋ। ਲਖਵੀਰ ਬਾਈ, ਇਹ ਅੰਡੇ ਤੇ ਤਿਆਰ ਹੈਗੀ ਮੁਰਗੀ?
ਹਾਂ ਜੀ ਹਾਂ, ਪੂਰੀ ਤਿਆਰ ਆ ਜੀ।
ਫੜ ਕੇ ਦਿਖਾਇਓ ਦਰਸ਼ਕਾਂ ਨੂੰ, ਮੁਰਗਾ ਫੜਿਓ ਪਹਿਲਾਂ।
ਤੇ ਇਹਦਾ ਮੁਰਗਾ ਚੈੱਕ ਕਰੋ ਤੁਸੀਂ।
ਵੇਖੋ ਦਰਸ਼ਕੋ,
ਮੁਰਗੇ ਦੀ ਕੁਆਲਿਟੀ ਚੈੱਕ ਕਰੋ ਪੂਰੀ, ਕਿੱਥੋਂ ਤੱਕ ਆ ਲੰਬਾ।
ਵਾਹ ਜੀ ਵਾਹ।
2 ਫੁੱਟ ਲੰਬਾ ਮੁਰਗਾ, 2 ਫੁੱਟ।
ਕੈਮਰਾਮੈਨ ਨੂੰ ਕਹਿਣਾ ਵੀ ਥੋੜਾ ਜਿਹਾ ਮਗਰ ਹਟ ਕੇ ਦਿਖਾ ਦੇ ਮੁਰਗੇ, ਵਾਕਈ ਦੇਖੋ।
ਹਾਂ, ਕਲਗੀ ਚੈੱਕ ਕਰੋ ਮੁਰਗੇ ਦੀ, ਪੂਰੀ ਫੁੱਲ ਕੁਆਲਿਟੀ ਦੇ ਵਿੱਚ ਆ ਮੁਰਗਾ, ਪੂਛ ਪਾਜ ਪੂਰਾ ਫੁੱਲ ਵਾਂਗ ਵਾਲੇ, ਪੂਰੇ ਫੁੱਲ ਵਾਂਗ।
ਵਾਂਗ ਤੇ ਆ ਗਿਆ ਜੀ ਹੈ, ਫੁੱਲ ਵਾਂਗ ਵਾਲਾ। ਦਰਸ਼ਕੋ ਵੇਖੋ, ਆਹ ਤੁਸੀਂ ਮੁਰਗੇ, ਕੈਮਰਾਮੈਨ ਨੂੰ ਕਹਿਣਾ ਵੀ ਇੱਧਰ ਦਿਖਾ ਦਿਓ।
ਹਾਂ, ਸਾਰੇ ਮੁਰਗੇ ਚੈੱਕ ਕਰ ਲਓ ਪੂਰੇ। ਹਾਂ, ਪੂਰੇ ਫੁੱਲ ਵਾਂਗ।
ਸਾਰੇ ਮੁਰਗੇ ਕਲੰਗੀ ਵਾਲੇ ਆ ਤੇ ਵਾਂਗਾਂ ਤੇ ਮੁਰਗੇ ਆ ਸਾਰੇ, ਐਕਟਿਵ ਜਾਨਵਰ ਆ ਸਾਰੇ।
ਹਾਂ,
ਇਹਦੇ 'ਚ ਫਿਰ ਮੁਰਗੀ ਆਪਣੇ ਕੋਲੇ ਸੋਨਾਲੀ ਦਾ ਕੀ ਰੇਟ ਹੋ ਜਾਊਗਾ? ਸੋਨਾਲੀ ਦਾ ਹੋ ਜਾਊਗਾ ਜਾਂ ਡੀਪੀ ਹੋ ਜਾਊਗੀ? ਇੱਕ ਹੀ ਰੇਟ ਦੇ ਦਈਏ ਦੋਨਾਂ ਦਾ ਫਿਰ ਅੱਜ।
ਸੋਨਾਲੀ ਇਹਦੇ ਨਹੀਂ, ਇੱਕ ਨਹੀਂ, ਸੋਨਾਲੀ ਮਹਿੰਗੀ ਹੈ ਜੀ।
ਚਲੋ ਸੋਨਾਲੀ ਦਾ ਫਿਰ ਪਹਿਲਾਂ ਸੋਨਾਲੀ ਦੇ ਕਰੀਏ, ਮਹਿੰਗੇ ਵਾਲੀਆਂ ਦਿਖਾ ਕੇ ਆਪਾਂ ਦਰਸ਼ਕਾਂ ਨੂੰ
ਸੋਨਾਲੀ ਮੁਰਗੀ ਆਪਾਂ ਦੇ ਦਾਂਗੇ ਆਪਾਂ 450 ਰੁਪਏ। ਆਂਡੇ ਤੇ ਮੁਰਗੀ ਇਹ ਵੀ ਸਟਾਰਟ ਹੋ ਗਈ।
ਜੀ।
ਪਹਿਲਾਂ ਆਪਣੇ ਕੋਲੇ ਆਇਆ ਸੀਗਾ ਸਟਾਕ ਇਹਦਾ, 700-800 ਮੁਰਗੀ ਆਈ ਸੀਗੀ, ਉਹ ਸਾਰੀ ਸੇਲ ਹੋ ਗਈ।
ਜੀ।
ਇਹ ਮੁਰਗੀ ਆਪਣੇ ਕੋਲੇ ਕੱਲ ਫੇਰ ਆਈ ਆ ਦੁਬਾਰੇ, ਠੀਕ ਆ। ਤੇ ਇਹਦੀ ਵੀ ਡਿਮਾਂਡ ਐ ਮਤਲਬ ਵਿੱਚ 100-200 ਤੜਕੇ ਵੇਚਤੀ ਤੇ ਦੂਜੀ ਮੁਰਗੀ ਫਿਰਦੀ ਹੈ।
ਲਖਵੀਰ, ਇਹ ਹੱਥ 'ਚ ਫੜੀ ਤਾਂ ਨਹੀਂ ਜਾਣੀ? ਵੇਖੋ ਦਰਸ਼ਕੋ, ਦੇਖੋ ਜੀ, ਹੱਥ ਖੜੇ ਕਰ ਗਿਆ ਲਖਵੀਰ ਤੂੰ ਵੀ ਫਿਰ ਇਹਨਾਂ ਤੋਂ।
ਨਹੀਂ ਫੜੀ ਜਾਂਦੀ, ਇਹ ਨਹੀਂ ਫੜੀ ਜਾਂਦੀ, ਇਹ ਨਹੀਂ ਫੜੀ ਜਾਂਦੀ। ਇਹਦਾ ਮੇਰੇ ਕੋਲ ਸਪੈਸ਼ਲ ਜਾਲ ਪਿਆ, ਜਾਲ ਪਾ ਕੇ ਫੜਦੇ ਇਹਨੂੰ, ਜਿਵੇਂ ਤਿੱਤਰ ਨਹੀਂ ਫੜਦੇ ਆਪਾਂ, ਇਹ ਪਾ ਕੇ ਫੜਦੇ ਆ ਸਪੈਸ਼ਲ ਇਹਦੇ ਨਾਲ, ਉਹ ਨਹੀਂ ਫੜੀ ਜਾਂਦੀ ਇਹ।
ਅੱਛਾ ਹਾਂ, ਲੋ ਦਰਸ਼ਕੋ, ਜਿਹੜੇ ਕੋਈ ਚੰਗੀ ਹੋਰ ਐਕਟਿਵ ਮੁਰਗੀ ਦੇ ਅੰਡੇ ਖਾਣੇ ਚਾਹੁੰਦਾ ਤਾਂ 450 ਰੁਪਏ ਲਖਵੀਰ ਰੇਟ ਆ ਬਾਈ, 450 ਰੁਪਏ ਸੋਨਾਲੀ ਦਾ ਰੇਟ ਆ।
ਹਾਂ, 450 ਰੁਪਏ ਰੇਟ ਹੈ ਇਹ ਸੋਨਾਲੀ ਦਾ। ਹਾਂ ਯਾਰ,
ਤੇ ਮੁਰਗੇ ਦਾ ਕੀ ਰੇਟ ਹੋ ਜਾਊਗਾ ਨਾਲ?
ਮੁਰਗਾ ਵੀ 450 ਹੀ ਦਾਂਗੇ।
ਮੁਰਗਾ ਵੀ ਨਾਲ 450 ਹੀ ਹੋ ਜੂ, ਕਿਉਂਕਿ ਲਖਵੀਰ ਭਾਈ ਸਾਰੇ ਥਾਵਾਂ ਤੇ ਫਿਰ ਘਟਾਇਆ ਵੀ ਨਹੀਂ ਜਾਂਦਾ ਹਨਾ।
ਹਾਂ ਜੀ ਹਾਂ, ਹਾਂ ਜੀ ਹਾਂ।
ਇਹ ਵੀ ਆਪਣੇ ਕੋਲੇ ਲਿਮਟਿਡ ਜਿਹਾ ਮਾਲ ਹੈ। ਇਹ ਕਿੰਨਾ ਕੁ ਮਾਲ ਆਪਣੇ ਕੋਲੇ?
ਇਹ ਹੋਊਗਾ ਆਪਣੇ ਕੋਲੇ ਮੇਰੇ ਖਿਆਲ ਚ 1000 ਨਾਗ ਦੇ ਆਸੇ ਪਾਸੇ ਹੋਊਗਾ ਇਹ।
1000 ਕੁ ਨਗ ਹੈ ਦਰਸ਼ਕੋ।
ਹਾਂ ਜੀ ਹਾਂ,
ਜਾਨਵਰ ਬਹੁਤ ਜ਼ਿਆਦਾ ਐਕਟਿਵ ਆ, ਜਿਹੜੇ ਕਿਸੇ ਭਰਾ ਨੇ ਲੈਣੇ ਆ ਤਾਂ ਵੀਰ ਲਖਵੀਰ ਦੇ ਨਾਲ ਕੰਟੈਕਟ ਕਰ ਲਿਓ। ਪੱਟੀ ਤੇ ਵੀ ਨੰਬਰ ਚੱਲੀ ਜਾਂਦਾ। ਲਖਵੀਰ ਬਾਈ, ਵੈਸੇ ਵੀ ਨੰਬਰ ਰਿਪੀਟ ਕਰਿਓ ਤੁਹਾਡਾ
75892 31016 ਨੰਬਰ ਆ ਜੀ ਆਪਣਾ।
ਜੀ।
ਪਿੰਡ ਆਪਣਾ ਹੈਗਾ ਜੰਡਾਂ ਵਾਲਾ, ਨੇੜੇ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਹੈਗਾ ਬਠਿੰਡਾ ਆਪਣਾ।
ਇਹ ਨਥਾਣੇ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ?
ਨਥਾਣੇ ਤੋਂ 11 ਕਿਲੋਮੀਟਰ ਆ ਜੀ, ਤੇ ਇਧਰ ਆਪਣੇ ਆ ਜਾਂਦਾ ਗੋਨਿਆਣਾ ਮੰਡੀ, ਗੋਨਿਆਣੇ ਤੋਂ 6 ਕਿਲੋਮੀਟਰ ਆ, ਤੇ ਹਰਰਾਏਪੁਰ ਤੋਂ 2.5 ਕਿਲੋਮੀਟਰ ਬਾਟ ਆ ਜੀ।
ਪਿੰਡ ਹਰਾਏਪੁਰ ਸਾਹਿਬ ਤੋਂ 2-2.5 ਕਿਲੋਮੀਟਰ ਦੀ ਦੂਰੀ ਤੇ ਆ, ਤੇ ਘਰ ਆਪਣਾ ਰੋਡ ਦੇ ਉੱਤੇ ਹੀ ਆ ਹਨਾ ਜੀ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ ਹਾਂ, ਰੋਡ ਦੇ ਉੱਤੇ ਹੀ, ਬਿਲਕੁਲ ਰੋਡ ਦੇ ਉੱਤੇ।
ਲਖਵੀਰ ਬਾਈ, ਫਿਰ ਜਦੋਂ ਦਾ ਇਹ ਕਾਰੋਬਾਰ ਦੇ ਵਿੱਚ ਪਿਆ, ਕਿੰਨਾ ਕੁ ਸਕੂਨ ਮਿਲਿਆ?
ਹਾਂਜੀ ਹਾਂ, ਬਹੁਤ ਵਧੀਆ ਰਿਸਪੌਂਸ ਬਹੁਤ ਆ ਲੋਕਾਂ ਦਾ ਜੀ, ਬਹੁਤ ਵਧੀਆ ਰਿਸਪੌਂਸ ਆ।
ਜੀ। ਹੂੰ।
ਆਪਣਾ ਇਹ ਮੰਨ ਲਓ ਬਹੁਤ ਬੰਦੇ ਇਹ ਜਿਹੇ ਮੰਨ ਲਓ ਜਿਹੜੇ ਆਪਾਂ ਸੋਚਿਆ ਵੀ ਨਹੀਂ ਸੀ ਕਦੇ ਵੀ ਜੁੜਨਗੇ ਆਪਣੇ, ਉਹ ਬੰਦੇ ਵੀ ਜੁੜ ਗਏ ਆਪਣੇ ਨਾਲ।
ਹਾਂ ਜੀ,
ਇਹ ਕੰਮ ਇਹ ਜੀ ਬਹੁਤ ਵਧੀਆ, ਚੰਗੇ ਚੰਗੇ ਮੁਲਾਜ਼ਮ ਇਹਦੇ ਵਿੱਚ ਜਿਹੜੇ ਆਪਾਂ ਨੂੰ ਆਪਣੇ ਤੁਹਾਨੂੰ ਮੈਂ ਕੱਲ ਦੀ ਗੱਲ ਦੱਸਦਾ, ਆਪਣੇ DIG ਬਠਿੰਡੇ, ਠੀਕ ਆ, ਉਹਨੇ ਸਪੈਸ਼ਲ ਮੈਨੂੰ ਫੋਨ ਕੀਤਾ ਤੇ ਸਪੈਸ਼ਲ ਉਹਨੇ ਮੁਲਾਜ਼ਮ ਭੇਜਿਆ ਉਹਦੇ ਦੋ ਜਣੇ ਤੇ ਮੁਰਗੀਆਂ ਮੰਗਵਾਈਆਂ।
ਹੂੰ ਜੀ, ਜੀ ਜੀ।
ਇੱਕ ਆਂਡੇ ਟਰੇ ਲੈ ਕੇ, ਚਾਰ ਮੁਰਗੀਆਂ ਲੈ, ਚੱਲ ਜਿੰਨੇ ਵੀ ਮਰਜ਼ੀ ਨਗ ਲੈ ਕੇ ਗਏ, ਠੀਕ ਆ, ਬੰਦੇ ਦਾ ਫੋਨ ਤਾਂ ਮੈਨੂੰ ਕੀਤਾ ਨਾ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਹਾਂ, DIG ਆਪਣੇ ਉਹਨਾਂ ਨੇ, ਹਾਂ ਉਹਨਾਂ ਨੇ ਫੋਨ ਕੀਤਾ ਸਪੈਸ਼ਲ, ਉਹ ਲੈ ਕੇ ਆ ਰਹੀ ਆ।
ਹੂੰ ਜੀ। ਕਿਹੜੀ ਬਰੀਡ ਲੈ ਕੇ ਗਏ ਫਿਰ ਉਹ? ਅੱਛਾ, RIR।
ਹਾਂ ਜੀ, ਹਾਂ ਹਾਂ,
RIR ਦੀ ਡਿਮਾਂਡ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਹੈ।
ਵੱਡੇ ਵੱਡੇ ਪੱਧਰ ਤੇ ਵੱਡੇ
ਲਖਵੀਰ, ਫਿਰ ਕਿੱਥੋਂ ਫਰੋਲ ਫਰਾਲ ਕੇ ਲੈ ਆਉਣਾ ਹੁੰਨਾ? ਕਿਉਂਕਿ ਜਿਵੇਂ ਜਿਵੇਂ ਸਰਦੀ ਆਈ ਜਾਂਦੀ ਆ ਹਨਾ, ਮਾਲ ਦੀ ਉਵੇਂ ਉਵੇਂ ਸ਼ਾਰਟੇਜ ਪੈਂਦੀ ਆ ਹੋਰ ਫਾਰਮਾਂ ਦੇ ਵਿੱਚ।
ਮਾ। ਹਾਂਜੀ ਹਾਂਜੀ ਹਾਂਜੀ।
ਆਪਣੇ ਸੁੱਖ ਨਾਲ ਕਦੇ ਫਾਰਮ ਦੇ ਵਿੱਚ ਸ਼ਾਰਟੇਜ ਨਹੀਂ ਪਈ।
ਸ਼ਾਰਟੇਜ ਬਾਈ ਪਤਾ ਕੀ ਹੈ, ਗੱਲ ਕੀ ਹੈ, ਲਿੰਕ ਮੰਨ ਲਓ ਵੀ ਕੋਈ ਵੀ ਕੰਮ ਲਿੰਕ ਬਣਾਉਣੇ ਪੈਂਦੇ ਆ ਮਾਲ ਦੇ ਹਨਾ, ਕੰਮ ਦੇ ਹੌਲੀ ਹੌਲੀ ਲਿੰਕ ਜਿਵੇਂ ਵਧੀ ਜਾਂਦਾ ਬੰਦਾ ਉਵੇਂ ਉਵੇਂ ਘਲਾਟਾ ਹੋਈ ਜਾਂਦਾ, ਬਸ ਸਿਸਟਮ ਐ ਚੱਲੀ ਜਾਂਦਾ।
ਹੂੰ ਹੂੰ ਜੀ।
ਬਾਕੀ ਇਮਾਨਦਾਰੀ ਦਾ ਕੰਮ ਹੈ ਜਿਹੜਾ ਉਹ ਨਹੀਂ ਫੇਲ ਹੁੰਦਾ ਕਦੇ ਵੀ। ਹਾਂ ਹਾਂ, ਇਮਾਨਦਾਰੀ ਜ਼ਰੂਰੀ।
ਕਿਉਂਕਿ ਕੰਮ ਜੇ ਲੰਮਾ ਚਲਾਉਣਾ ਤਾਂ ਕੰਮ ਇਮਾਨਦਾਰੀ ਜ਼ਰੂਰੀ ਆ, ਸਾਫ ਸੁਥਰਾ ਕੰਮ ਹਨਾ ਜ਼ਰੂਰੀ ਆ।
ਹਾਂ ਜੀ, ਹਾਂ ਹਾਂ।
ਇਹ ਮੁਰਗੀਆਂ ਵੇਖੋ ਦਰਸ਼ਕੋ, ਬਿਲਕੁਲ ਸਿੰਪਲ ਖਾਣਾ ਹੀ ਚੁਗਦੀਆਂ ਫਿਰਦੀਆਂ ਆਈਆਂ।
ਉਹ ਫ੍ਰੀ ਰੇਂਜ ਚ ਫਿਰਦੇ ਆ ਸਾਰੇ,
ਮੈਂ ਕੈਮਰਾਮੈਨ ਨੂੰ ਕਹਿਣਾ ਦਿਖਾ ਦਿਓ।
ਆ ਰੇਤੇ 'ਚ ਬੈਠੇ ਆ ਦੇਖੋ, ਮਰੀ ਜਾਂਦੇ ਆ ਸਾਹਮਣੇ,
ਤੇ ਸਾਰੇ ਜਾਨਵਰ ਹੈ ਜਿਹੜੇ ਉਹ ਪ੍ਰੋਪਰ ਫੁੱਲ ਐਕਟਿਵ ਹੈ।
ਓਏ ਧੁੱਪ ਸੇਕੀ ਜਾਂਦੇ ਵਿੱਚ ਬੈਠੇ ਆ।
ਲੋਕੇਸ਼ਨ ਲਖਵੀਰ ਬਾਈ, ਇਹ ਕਿਸੇ ਕੋਈ ਫਿਰ ਆਰਕੀਟੈਕਟ ਤੋਂ ਕੋਈ ਨਕਸ਼ਾ ਨੁਕਸ਼ਾ ਬਣਾਇਆ ਤੁਸੀਂ? ਲੋਕੇਸ਼ਨ ਹੀ ਬਹੁਤ ਘੈਂਟ ਬਣਾਈ ਆ।
ਲੋਕੇਸ਼ਨ ਬਾਈ ਬਸ ਦਿਮਾਗ ਦੇ ਵਿੱਚ ਸੀਗੀ ਗੱਲ ਵੀ ਇਸ ਤੱਕ ਬਣਾਵਾਂਗੇ, ਕੱਲ ਲੰਮੀ ਸੋਚ ਕੇ ਘੱਟੋ ਘੱਟ 4-5 ਸਾਲ ਸੋਚੀ ਗਏ, ਫੇਰ ਬਣਾਇਆ ਉਦੋਂ ਬਾਅਦ ਜਾ ਕੇ ਕਿਤੇ।
ਹੂੰ ਜੀ।
ਹਾਂ,
ਪਹਿਲਾਂ ਫਿਰ ਕਾਰੋਬਾਰ ਕੀ ਸੀ ਆਪਣਾ?
ਕਾਰੋਬਾਰ ਬਾਈ ਆਪਾਂ ਪਹਿਲਾਂ ਤੋਂ ਮੰਨ ਲਓ ਡਰਾਈਵਰੀ ਲਾਈਨ ਤੇ ਸੀ ਮੰਨ ਲਓ।
ਅੱਛਾ।
ਹਾਂ, 2006 ਤੋਂ ਲੈ ਕੇ ਮੈਂ ਡਰਾਈਵਰੀ ਕਰੀ ਜਾਂਦਾ ਸੀ, ਯੂਪੀ, ਬਿਹਾਰ, ਬੰਗਾਲ, ਨੇਪਾਲ ਸਾਰੇ ਆਪਣੇ ਘੁੰਮੇ ਵੇ ਟੂ ਜ਼ੈਡ, ਠੀਕ ਆ।
ਹੂੰ ਜੀ।
ਹੁਣ ਮੰਨ ਲਓ ਹੋ ਗਏ ਸੀ 5-4 ਸਾਲ, ਹੁਣ ਇੱਥੇ ਲੋਕਲ ਸੂਰਤਗੜ੍ਹ ਰਾਜਸਥਾਨ 'ਚ ਤੇ ਪਠਾਨਕੋਟ ਹੀ ਚੱਲਦੇ ਸੀ।
ਹਾਂ।
ਘੋੜਾ ਆਪਣੇ ਕੋਲੇ ਆਪਦਾ ਹੈਗਾ 18 ਚੱਕਾ, ਉਹ ਤੇ ਹੁਣ ਇਸ ਟਾਈਮ ਡਰਾਈਵਰ ਆ।
ਅੱਛਾ, ਵਾਹ ਜੀ ਵਾਹ। ਹੁਣ ਡਰਾਈਵਰ ਰੱਖ ਲਿਆ, ਹੁਣ ਸਮਾਰਟ ਵਰਕ ਸ਼ੁਰੂ ਕਰ ਲਿਆ ਫਿਰ ਹੈ।
ਹਾਂ ਜੀ ਹਾਂ, ਬਸ ਹੁਣ ਇਹ ਐ ਵੀ ਨਾਲੇ ਤਾਂ ਘਰੇ ਆ ਜੀ ਤੇ ਨਾਲੇ ਠੀਕ ਆ ਵੀ ਉਹਦਾ ਧੰਦਾ ਚੱਲੀ ਜਾਂਦਾ ਜੀ।
ਹਾਂ,
ਹਾਂ ਜੀ ਆ, ਨਾਲੇ ਪੁੰਨ ਨਾਲੇ ਫਲੀਆਂ ਜਿਵੇਂ ਕਹਿੰਦੇ ਹੁੰਦੇ ਹਾਂ ਹਾਂ, ਦੋਨੇ ਕੰਮ ਹੈ।
ਚਲੋ ਬਹੁਤ ਵਧੀਆ। ਨਾਲੇ ਪੁੰਨ ਨਾਲੇ ਫਲੀਆਂ। ਦਿਮਾਗ ਫਿਰ ਨਾਲ ਨਾਲ ਡਰਾਈਵਰੀ ਕਰੀ ਜਾਂਦੇ ਸੀ, ਘੁੰਮਦਾ ਸੀ ਵੀ ਕਿਤੇ ਨਾ ਕਿਤੇ ਘਰੇ ਰਹਿਣ ਵਾਲੇ ਆਪਾਂ ਸੈਟਅਪ।
ਹਾਂ, ਇਹ ਮੈਨੂੰ ਨਾ ਹੋ ਗਏ ਸੀ ਕਈ ਸਾਲ ਹੋ ਗਏ ਸੀ ਮੰਨ ਲਓ ਇਸ ਤੱਕ ਟੱਕਰਾਂ ਮਰੀ ਜਾਂਦੇ ਨੂੰ ਕੰਮ ਤੇ, ਪਰ ਉਹ ਸੈਟਅਪ ਜਾ ਕੇ ਹੌਲੀ ਹੌਲੀ ਬਣਦਾ ਕੰਮ।
ਹੂੰ
ਕੋਈ ਮੈਂ ਵੀ ਹਰੇਕ ਬੰਦੇ ਨੂੰ ਇਹ ਰਾਏ ਵੀ ਇਹੀ ਦਿੰਦਾ ਹੁੰਦਾ ਵੀ ਯਾਰ ਪਹਿਲਾਂ 10-20 ਮੁਰਗੀਆਂ ਤੋਂ ਕੰਮ ਸਟਾਰਟ ਕਰ ਲਓ, ਉਦੋਂ ਬਾਅਦ ਤੁਹਾਨੂੰ ਆਪੇ ਤਜਰਬਾ ਵਧੀ ਜਾਊਗਾ।
ਹੂੰ ਜੀ।
ਹਾਂ, ਫਿਰ ਇਹ ਨਹੀਂ ਵੀ ਆਪਣਾ ਕੋਈ ਜਾਨਵਰ ਬਿਮਾਰ ਹੋ ਜਾਊ ਜਾਂ ਹੋਰ ਹੋ ਜੂ, ਮਤਲਬ ਫਿਰ ਮੈਡੀਸਨ ਦੇ ਸਾਰੀ A to Z proper ਜਾਣਕਾਰੀ ਬੰਦੇ ਨੂੰ ਆਪ ਹੀ ਆ ਜਾਂਦੀ ਹੈ।
ਲਖਵੀਰ, ਫਿਰ ਟ੍ਰੇਨਿੰਗ ਟਰੂਨਿੰਗ ਲਈ ਕਿਤੋਂ ਬਾਈ?
ਉਹ ਵੀ ਲਈ ਵੀ, ਉਹ ਵੀ ਲਈ।
ਹਾਂ, ਕਿੰਨੇ ਕਿੰਨੇ ਕੁ ਟਾਈਮ ਦੀ ਟ੍ਰੇਨਿੰਗ ਹੈ ਇਹ?
ਇਹ ਟ੍ਰੇਨਿੰਗ ਤਾਂ ਹੈ ਤਾਂ ਹਫ਼ਤੇ ਕੁ ਦੀ, ਜ਼ਿਆਦਾ ਵੱਡੀ ਨਹੀਂ, 8 ਕੁ ਦਿਨਾਂ ਦੀ ਟ੍ਰੇਨਿੰਗ ਹੀ ਹੈ ਇਹ।
ਹੂੰ।
ਤੇ ਪਰ ਉਹਦੇ ਵਿੱਚ ਨੌਲੇਜ ਜਿਹੜੀ ਮਿਲਦੀ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਆਪਾਂ ਆਪ ਪ੍ਰੈਕਟੀਕਲ ਕਰਨਾ ਉਹ ਚੀਜ਼ ਕੁਝ ਹੋਰ ਆ।
ਕਿਉਂਕਿ ਹੱਥਾਂ ਨਾਲ ਘਸ ਘਸ ਕੇ ਹਨਾ ਉਸ ਤਜਰਬੇ ਦੇ ਵਿੱਚੋਂ ਨਿਕਲਣਾ ਹੋਰ ਚੀਜ਼ ਹੈ, ਸੁਣਨਾ ਹੋਰ ਚੀਜ਼ ਹੈ ਹਨਾ।
ਘਾਸ ਘਾਸ ਗਿਆ। ਹਾਂ, ਇਹ ਚੀਜ਼ ਦਾ ਫਰਕ ਹੈ, ਸੋਨਾ ਹੋਰ ਚੀਜ਼ ਹੈ। ਇੱਕ ਤਾਂ ਆਪਾਂ ਕਿਤਾਬੀ ਕੀੜੇ ਕਹਿੰਦੇ ਲਿਖੀ ਗਏ ਲਿਖੀ ਗਏ ਲਿਖੀ ਗਏ, ਉਹਦੇ ਚ ਕੋਈ ਚੀਜ਼ ਕੰਮ ਆ ਗਈ, ਕੋਈ ਆਪਾਂ ਨੂੰ ਮਿਲੀ ਨਹੀਂ, ਕੋਈ ਜਿਵੇਂ ਦਵਾਈ ਲਿਖਾਤੀ ਪਰ ਕੋਲ ਉਹਨਾਂ ਨੇ ਕੋਈ ਮੰਨ ਲਓ ਮੈਡੀਸਨ ਲਿਖਾਤੀ, ਹੋ ਸਕਦਾ ਪਟਿਆਲੇ ਮਿਲਦੀ ਆਪਣੇ ਮਿਲਦੀ ਨਾ ਹੋਵੇ ਤੇ ਠੀਕ ਆ, ਇੱਥੇ ਆਪਾਂ ਆਪਦਾ ਰਿਜ਼ਲਟ ਕੱਢ ਕੇ ਦੇਖਣਾ ਵੀ ਆਪਾਂ ਨੂੰ ਯਾਰ ਕਿਹੜੀ ਚੀਜ਼ ਕੰਮ ਕਰੂਗੀ।
ਜੀ। ਹਾਂ। ਹੂੰ ਹੂੰ। ਵਾਹ ਜੀ ਵਾਹ, ਬਹੁਤ।
ਹਾਂ, ਇਹ ਚੀਜ਼ਾਂ ਦਾ ਫਰਕ ਹੈਗਾ। ਉਹ ਲਿਖਤੀ ਚੀਜ਼ ਆ, ਮੰਨ ਲਓ ਜਿਵੇਂ ਕਿਤਾਬਾਂ ਆਪਾਂ ਛੋਟੇ ਹੁੰਦੇ ਪੜ੍ਹਦੇ ਰਹੇ, ਉਹ ਕਿਤਾਬੀ ਕੀੜਾ ਉਹ ਚੀਜ਼ ਦਾ ਤਾਂ ਕਿਤਾਬਾਂ 'ਚ ਲਿਖਿਆ ਪਿਆ ਸਾਰਾ ਕੁਝ ਵੀ ਆਹ ਚੀਜ਼ ਪਾਓ, ਆਹ ਚੀਜ਼ ਪਾਓ, ਆਹ ਚੀਜ਼ ਪਾਓ, ਉਹ ਮਿਲੇ ਜਾਂ ਨਾ ਮਿਲੇਗਾ।
ਹੂੰ।
ਹੂੰ
ਇਹ ਐ ਵੀ ਸਾਰਾ ਕੁਝ ਆਪਾਂ ਪ੍ਰੈਕਟੀਕਲ ਆਪ ਕਰਾਂਗੇ, ਆਪਾਂ ਕਿਸੇ ਵੀ ਚੀਜ਼ ਤੋਂ ਕੋਈ ਵੀ ਕੰਮ ਲੈ ਸਕਦੇ ਹਾਂ। ਹੁਣ ਅਸੀਂ ਜਾਨਵਰ ਕੋਈ ਘਰੇ ਢਿੱਲਾ ਮੱਠਾ ਕੋਈ ਹੋ ਜਾਏ ਤੇ ਬੰਦੇ ਵਾਲੀ ਮੈਡੀਸਨ ਹੀ ਵਰਤ ਦਿੰਦੇ ਹਾਂ, ਉਹਦੇ ਨਾਲ ਵੀ ਸਹੀ ਹੋ ਜਾਂਦਾ।
ਹੂੰ ਵਾਹ ਜੀ ਵਾਹ, ਪਤੇ ਤੋਂ ਬਿਨਾ ਫਿਰ ਹਨਾ।
ਹਾਂ, ਇਹ ਚੀਜ਼ ਹੈ। ਹਾਂ, ਬਸ ਆਹ ਚੀਜ਼ ਹੈ।
ਹੂੰ
ਤੇ ਉਹ ਹੁਣ ਜੇ ਮੰਨ ਲਓ ਜਾਨਵਰ ਕੋਈ, ਹੁਣ ਨਾ ਪਿੱਛੇ ਜੇ ਬਿਮਾਰੀ ਚੱਲੀ ਸੀ, ਕਹਿੰਦੇ ਮੂੰਹ ਟੱਟਦਾ ਜਾਨਵਰ, ਆਪਾਂ ਦੱਸ ਵੀ ਦਿੰਦੇ ਆ ਮੰਨ ਲਓ ਵੀਡੀਓ ਨੂੰ।
ਹਾਂ ਜੀ ਹਾਂ, ਕਿਉਂਕਿ ਲੱਖਾਂ ਮੁਰਗੀਆਂ ਆਪਾਂ ਸੇਲ ਕਰਤੀਆਂ।
ਹਾਂ, ਲੋਕ ਸੁਣਦੇ ਆ। ਹਾਂ, ਲੋਕਾਂ ਦੇ ਮੰਨ ਲਓ ਆਮ ਨੁਕਸ ਪੈਂਦੇ, ਕਹਿੰਦੇ ਜਾਨਵਰ ਮੂੰਹ ਟੱਟ ਕੇ ਸਾਹ ਲੈਂਦਾ ਗਾ।
ਹੂੰ
ਉਹ ਨੁਕਸ ਕੀ ਹੈ? ਕੁਝ ਵੀ ਨਹੀਂ ਗਾ। ਲੋਕਾਂ ਨੇ ਜਾਨਵਰ ਕਿਸੇ ਨੇ 100 ਮਾਰ ਲਿਆ, ਕਿਸੇ ਨੇ 200 ਮਾਰ ਲਿਆ, ਉਹ ਸਿਰਫ ਤੇ ਸਿਰਫ ਬੁਖਾਰ ਹੁੰਦਾ ਜਾਨਵਰ ਨੂੰ।
ਜੀ।
ਹਾਂ, ਇੱਕ ਏਵਲ 25 ਤੇ ਇੱਕ ਟੈਰਾਮਾਈਸਿਨ ਦੀ ਗੋਲੀ ਤੇ ਚਾਹੇ ਪੈਰਾਸੀਟਾਮੋਲ ਦੀ ਗੋਲੀ, ਉਹਦੇ ਚੋਂ ਪੈਰਾਸੀਟਾਮੋਲ ਦਾ ਛੇਵਾਂ ਹਿੱਸਾ ਤੇ ਏਵਲ 25 ਦੀ ਪੂਰੀ ਗੋਲੀ ਜਾਨਵਰ ਨੂੰ ਦੇ ਦਿਓ।
ਹੂੰ ਹੂੰ ਇੱਕ ਸਿੰਗਲ ਜਾਨਵਰ ਨੂੰ।
ਸਿੰਗਲ ਨੂੰ ਜਾਂ ਤੇ ਜਾਨਵਰ ਮਰਦਾ ਹੀ ਨਹੀਂ।
ਹਾਂ,
ਮੂੰਹ ਮੀਚ।
ਲੋ ਦਰਸ਼ਕੋ, ਇਹ ਵੀ ਤੁਹਾਡੇ ਵੇਖੋ ਜਾਣਕਾਰੀ ਵਾਸਤੇ ਭਰਾ ਤੋਂ ਕੋਈ ਨਾ ਕੋਈ ਜਾਣਕਾਰੀ।
ਹਾਂ, ਇਹ ਜਾਣਕਾਰੀ ਵਾਸਤੇ ਆਪਾਂ ਦੱਸਿਆ ਨਾ। ਹਾਂ,
ਸਾਡੀ ਵੀ ਕੋਸ਼ਿਸ਼ ਇਹ ਹੈ ਵੀ ਜਿਹੜਾ ਕੋਈ ਭਰਾ ਕੋਈ 100 200 500 ਜਾਂ ਲੈ ਕੇ ਗਿਆ, ਉਹਦਾ ਕਾਰੋਬਾਰ ਹੋਰ ਤਰੱਕੀ ਵਾਲੇ ਪਾਸੇ ਜਾਵੇ, ਹੈਨਾ।
ਤਰੱਕੀ ਵਾਲੇ ਪਾਸੇ ਜਾਵੇ। ਨਹੀਂ, ਜਾਨਵਰਾਂ ਦਾ ਨੁਕਸਾਨ ਹੋ ਜਾਂਦਾ ਜੀ। ਇਹ ਜਿਹੜਾ ਮੂੰਹ ਟੱਟਦਾ, ਇਹਦਾ ਇਲਾਜ ਹੀ ਨਹੀਂ ਹੋਰ ਕੋਈ ਇਹਦਾ।
ਹੂੰ
ਲੋਕ ਇਹਦੇ ਸਪਰੇਆਂ ਕਰਾਈ ਜਾਂਦੇ ਆ, ਹੋਰ ਕਹਿੰਦੇ ਆ ਕੋਈ ਫੀਡ ਪਾ ਦਿਓ, ਉਹ ਕਰ ਦਿਓ, ਕੁਝ ਵੀ ਨਹੀਂ ਇਹਦਾ ਇਲਾਜ। ਬਸ ਇਹ ਏਵਲ 25 ਤੇ ਬੁਖਾਰ ਦੀ ਗੋਲੀ, ਬਸ ਇੰਨਾ ਹੀ ਇਲਾਜ ਆ।
ਜੀ ਜੀ। ਲਖਵੀਰ ਬਾਈ, ਕਈ ਵੀਰ ਜਾ ਕੇ ਜਾਨਵਰਾਂ ਨੂੰ ਕਣਕ ਕੁਣਕ ਤੇ ਲਾ ਦਿੰਦੇ ਆ ਸਿੱਧਾ, ਉਹਦਾ ਕੋਈ ਇਫੈਕਟ ਪੈਂਦਾ ਕਿ ਕੀ ਕਿਸ ਤਰੀਕੇ?
ਉਹ ਗਲਤ ਹੈ ਜੀ। ਪਤਾ ਕੀ ਹੈ, ਹੁਣ ਜਿਵੇਂ ਮੰਨ ਲਓ ਆਪਣੇ ਕੋਲੇ ਫ੍ਰੀ ਰੇਂਜ ਜਾਨਵਰ ਫਿਰਦੇ ਆ ਸੀ, ਠੀਕ ਹੈ, ਇਹ ਜਾਨਵਰਾਂ ਨੂੰ ਉਨੀ ਖੁਰਾਕ ਨਹੀਂ ਮਿਲਦੀ, ਜਿਹੜੀ ਫੀਡ ਪਾਉਣੀ ਆਪਾਂ ਉਹ ਅਲੱਗ ਚੀਜ਼ ਹੈ, ਠੀਕ ਹੈ।
ਹਾਂਜੀ। ਹੂੰ ਜੀ।
ਪ੍ਰੋਟੀਨ ਤਾਂ ਜਾਨਵਰ ਨੂੰ ਚਾਹੀਦਾ ਜਿਹੜਾ ਅੰਡਾ ਧਰਨਾ। ਹੁਣ ਮੁਰਗੀ ਸਾਰੇ ਅੰਡੇ ਵਾਲੇ ਬੈਠੀ ਹੈ, ਅੰਡਾ ਤਾਂ ਫੇਰ ਹੀ ਅੰਦਰ ਬੰਨਣਾ ਜੇ ਪ੍ਰੋਟੀਨ ਨੂੰ ਪੂਰੀ ਮਿਲਣੀ ਹੈ ਤਾਂ, ਠੀਕ ਆ।
ਹੂੰ
ਹੁਣ ਲੋਕ ਇਹ ਪੱਕੇ ਥਾਂ ਜਾ ਕੇ ਛੱਡ ਦਿੰਦੇ ਤੇ ਪੱਕੇ ਥਾਂ ਹੁਣ ਕਿੱਥੇ ਪ੍ਰੋਟੀਨ ਹੈਗੀ, ਚੁਗਣ ਨੂੰ ਚੀਜ਼ ਹੀ ਹੈ ਨਹੀਂ ਜਦੋਂ।
ਕੋਈ ਚੁਗਣ ਨੂੰ ਚੀਜ਼ ਹੀ ਹੈ ਨਹੀਂ ਜਦੋਂ। ਹਾਂ।
ਹੁਣ ਇੱਥੇ ਤਾਂ ਫਿਰਦਾ ਜਾਨਵਰ, ਹੱਥ ਨੂੰ 100 ਗ੍ਰਾਮ ਇਹਨੇ ਖੁਰਾਕ ਭਾਲਣੀ ਹੈ, ਭਾਲੀ ਉਹ ਚੁਗੀ ਜਾਂਦੇ ਉਹ ਸਾਰੀਆਂ, ਠੀਕ ਹੈ।
ਹੂੰ
ਉਹ ਮੂੰਹ ਮਾਰੀ ਉਹਨੇ 100 ਗ੍ਰਾਮ ਖੁਰਾਕ ਹੱਥ ਨੂੰ ਉਹਦੀ ਤਿਆਰ ਕਰ ਲੈਣੀ ਹੈ, ਠੀਕ ਹੈ।
ਜੀ।
ਜਿਹੜਾ ਜਾਨਵਰ ਹਿੰਮਤੀ ਹੈ, ਜਿਹੜਾ ਨਹੀਂ ਹਿੰਮਤ ਰੱਖਦਾ ਉਹ ਫੀਡ ਖਾ ਲੈਂਦੇ ਆ।
ਹੂੰ ਹੂੰ
ਆਹ ਚੀਜ਼ ਹੈ ਵੀ ਫੀਡ ਵੀ ਜ਼ਰੂਰੀ ਹੈ ਤੇ ਫ੍ਰੀ ਰੇਂਜ ਵੀ ਜ਼ਰੂਰੀ ਹੈ ਨਾਲ।
ਫ੍ਰੀ ਰੇਂਜ ਵੀ ਜ਼ਰੂਰੀ ਹੈ।
ਹਾਂ, ਜਿਹਨੇ ਸ਼ੌਂਕ ਨਾਲ ਰੱਖਣਾ ਕੰਮ ਕਰਨਾ, ਦੋਨੇ ਗੱਲਾਂ ਦੇ ਵਿੱਚ।
ਹੂੰ ਲਓ ਦਰਸ਼ਕੋ, ਜੇ ਕਿਸੇ ਨੇ ਖਾਣੇ ਆ ਫਾਰਮ ਵਾਲੇ, ਉਹਨੂੰ ਤਾਂ ਜਿੰਨੇ ਮਰਜ਼ੀ ਅਸੀਂ ਟੋਲੇ ਮਾਰੀ ਜਾਈਏ ਵੀ ਭਾਈ ਤੁਸੀਂ ਦੇਸੀ ਰੱਖ ਲਓ, ਤੁਸੀਂ RI ਰੱਖ ਲਓ, ਤੁਸੀਂ ਸੋਨਾਲੀ ਰੱਖ ਲਓ, ਉਹਨੇ ਤਾਂ ਪੋਲਟਰੀ ਫਾਰਮ ਵਾਲੇ ਖਾਣੇ ਆ।
ਹਾਂ ਹਾਂ ਜੀ, ਪੋਲਟਰੀ ਫਾਰਮ ਵਾਲੇ ਖਾਣੇ।
ਜਿਹੜੇ ਮੁਰਗੇ ਤੋਂ ਇੱਥੋਂ ਉੱਠ ਕੇ ਤੇ ਇੱਥੇ ਨਹੀਂ ਹੋਇਆ ਜਾਂਦਾ, ਤੇ ਉਹ ਸੋਨੂੰ ਵੀ ਕਿੰਨੀਆਂ ਕੁ ਛਾਲਾਂ ਮਾਰਨ ਲਾ ਦੂ, ਹਨਾ।
ਹਾਂ, ਤੇ ਉਹ ਆਂਡਾ ਆਪਣਾ ਕੀ ਕਰ ਦੂਗਾ ਖਾ ਕੇ।
ਤੇ ਜੇ ਕਿਸੇ ਸਿਹਤ ਕਿਸੇ ਵੀਰ ਨੇ ਕੋਈ ਫਿੱਟ ਰੱਖਣੀ ਆ ਤੇ ਉਹ ਵੀਰ ਨਾਲ ਸੰਪਰਕ ਹੈ ਜਿਹੜਾ ਕਰ ਸਕਦਾ, ਤੇ ਪੱਟੀ ਤੇ ਨੰਬਰ ਵੀ ਚੱਲੀ ਜਾਂਦਾ ਜੀ।
ਹਾਂ, ਆਂਡਾ ਹੀ ਮੈਂ ਕਿਸੇ ਨੂੰ ਹੋਰ ਦੱਸ ਦਿੰਦਾ ਮੈਂ। ਆਂਡਾ ਜਿਹੜਾ ਆਪਣਾ ਕੋਈ ਆਮ ਗਾਹਕ ਆਉਂਦੇ ਆਪਣੇ ਕੋਲੇ, ਉਹ ਤਾਂ ਆਉਂਦੇ ਆਉਂਦੇ, ਜਿਹੜੇ ਦੁਕਾਨਦਾਰ ਭਰਾ ਵੇਚਣ ਵਾਲੇ ਆ, ਕੰਮ ਕਰਨਾ ਚਾਹੁੰਦੇ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਆ।
ਹੂੰ
ਆਂਡਾ ਆਪਣੇ ਕੋਲੇ ਮੰਨ ਲਓ ਨਾਰਮਲੀ ਮਿਲ ਜਾਂਦਾ ਗਾ, ਦੇਸੀ ਆਂਡਾ।
ਦੇਸੀ ਅੰਡਾ, ਕਿਉਂਕਿ ਮੁਰਗੀਆਂ ਤੁਹਾਡੇ ਕੋਲ ਇਕੱਠੀ ਕੁਆਂਟੀਟੀ ਦੇ ਵਿੱਚ ਹੁੰਦੀਆਂ।
ਹਾਂ, ਇਕੱਠੇ ਆਪਣੀ ਕੁਆਲਿਟੀ ਚ ਆਉਂਦੀ ਹੈ ਮੁਰਗੀ।
ਕੀ ਰੇਟ ਅੰਡਾ ਸੇਲ ਕਰਦੇ ਹੋ?
ਆਂਡਾ ਵੈਸੇ ਆਪਾਂ 12 ਰੁਪਏ ਵੇਚਦੇ ਆ, ਠੀਕ ਆ।
ਹੂੰ
ਤੇ ਜਿਹੜੇ ਕੋਈ ਦੁਕਾਨਦਾਰ ਭਰਾ ਉਹਨਾਂ ਵਾਸਤੇ ਕੋਈ ਲੈਸ, ਮੰਨ ਲਓ ਜੇ ਕੋਈ 20 30 ਟਰੇਆਂ ਲੈਂਦੇ, 50 ਟਰੇਆਂ ਲੈਂਦੇ ਆ, ਉਹਨਾਂ ਵਾਸਤੇ ਲੈਸ ਵੀ ਕਰਦੇ।
ਜੀ। ਲਓ ਦਰਸ਼ਕੋ, ਪੱਟੀ ਤੇ ਨੰਬਰ ਚੱਲੀ ਜਾਂਦਾ, ਜੇ ਕਿਸੇ ਭਰਾ ਨੇ ਕੋਈ ਦੇਸੀ ਆਂਡਿਆਂ ਦਾ ਕਾਰੋਬਾਰ ਕਰਦਾ ਤਾਂ ਪੱਟੀ ਤੇ ਨੰਬਰ ਹੈ, ਵੀਰ ਨਾਲ ਸੰਪਰਕ ਕਰਕੇ।
ਹਾਂ ਜੀ। ਆਮ ਨਾ ਹੁਣ ਵਿੱਚ ਕਈ ਬੰਦੇ ਕਹਿੰਦੇ ਆ ਵੀ ਕੰਮ ਹੈ ਨਹੀਂ ਪੰਜਾਬ ਦੇ ਵਿੱਚ। ਹੁਣ ਨਾ ਆਪਣੇ ਮੁੰਡਾ ਖੇਮੂਆਣੇ ਦਾ ਗਾ, ਉਹ ਆਪਣੇ ਨਾਲ ਜੁੜ ਗਿਆ।
ਜੀ।
ਹੁਣ ਬਠਿੰਡੇ ਆਪਣੇ ਦਾਦੀ ਪੋਤੀ ਪਾਰਕ ਹੈਗਾ, ਉਹਦੇ ਮੂਹਰੇ ਜਾ ਕੇ ਅੱਡਾ ਲਾਉਂਦਾ ਉਹ ਆਂਡੇ ਦਾ।
ਜੀ।
ਠੀਕ ਹੈ, ਉਹ ਘੱਟੋ ਘੱਟ ਵੀ ਨਾ ਵਾਲਾ ਤੁਹਾਨੂੰ ਰੁਪਈਆ 4000 ਬਣਾ ਕੇ ਲਿਆਉਂਦਾ ਹੈਗਾ।
ਕਿੰਨੀਆਂ ਮੁਰਗੀਆਂ ਰੱਖੀਆਂ ਉਹਦੇ ਕੋਲੇ?
ਮੁਰਗੀਆਂ ਦੇ ਕੋਲੇ ਕੁਝ ਨਹੀਂ, ਆਂਡਾ ਸਾਰਾ ਆਪਣਾ ਜਾਂਦਾ ਹੈਗਾ।
ਅੱਛਾ, ਆਪਣੇ ਤੋਂ ਲੈ ਕੇ ਜਾਂਦਾ।
ਸਾਰਾ ਆਂਡਾ ਆਪਣਾ ਜਾਂਦਾ ਹੈਗਾ।
ਹੂੰ।
ਠੀਕ ਆ, 100 ਟਰੇ ਮੰਨ ਲਾ 85 ਟਰੇ ਪਾ ਕੇ ਲੈ ਗਿਆ, ਉਹਦੇ 40 45 50 ਟਰੇ ਜਿੰਨੀਆਂ ਵੇਚ ਗਈਆਂ, ਵੇਚ ਕੇ ਉਹਨੇ ਦੂਜੀਆਂ ਜਮ੍ਹਾਂ ਕਰਾ ਜਾਂਦੀਆਂ।
ਹੂੰ।
ਦੇਖੋ, ਜਿਹਨੇ ਕਾਰੋਬਾਰ ਕਰਨਾ, 4000 ਰੁਪਏ ਬੰਦਾ ਦਿਹਾੜੀ ਪਾ ਕੇ ਆਉਂਦਾ ਉਹ।
ਕਰਨਾ ਹੈ। ਹੂੰ।
ਇੱਥੇ ਲੋਕ ਕਹਿੰਦੇ ਆ ਕੰਮ ਹੈ ਨਹੀਂ, ਕਿਹਨੂੰ 100 ਨਹੀਂ ਬਣਦਾ, 200 ਨਹੀਂ ਬਣਦਾ, ਲੋਕ ਚਿੱਟਾ ਪੀ ਜਾਂਦੇ, ਹੋਰ ਕਰੀ ਜਾਂਦੇ।
ਹੂੰ।
ਉਹ ਚੀਜ਼ਾਂ ਤੋਂ ਹਟ ਕੇ ਲੋਕ ਕੰਮ ਵੀ ਕਰ ਸਕਦੇ, ਪਰ ਜੇ ਕੰਮ ਕਰਦੇ ਨਹੀਂ ਲੋਕ।
ਹੂੰ।
ਜਿਹੜੇ ਬੰਦੇ ਨੇ ਕੰਮ ਕਰਨਾ ਹਾਂ, ਵੇਲ ਹੈ ਨਹੀਂ ਤੇ ਰੇੜੀ ਆ ਉਹਦੇ ਕੋਲੇ ਤੇ ਪਾ ਕੇ ਅੰਡੇ ਤੇ ਲੈ ਜਾਣੇ ਦਾਦੀ ਪੋਤੀ ਪਾਰਕ ਮੂਹਰੇ ਤੇ ਫੁੱਲ ਗਾਰੰਟੀ ਵਾਲਾ ਅੰਡਾ, ਉਹ ਆਪਣਾ ਕੋਈ ਟੈਨਸ਼ਨ ਨਹੀਂ ਵੀ।
ਜਿਹੜੇ ਕਰਦੇ ਉਹਨਾਂ ਕੋਲੇ ਵੇਲ ਹੈ ਨਹੀਂ। ਹੂੰ। ਹੂੰ।
ਕੋਈ ਬੰਦਾ ਆਪਾਂ ਨੂੰ ਸਿੱਧ ਕਰ ਦੇ ਕੋਈ ਅੰਡਾ ਨਕਲੀ ਆ ਜਾਂ ਕੁਝ ਵੀ ਆ, ਜਾਂ ਦੂਜੀ ਮੁਰਗੀ ਦਾ ਨਾ, ਪੂਰਾ ਓਕੇ ਰਿਪੋਰਟ ਆ, ਸਾਫ ਸੁਥਰਾ ਕੰਮ ਆ।
ਜਿਹੜਾ ਕੰਮ ਹੈ ਅਗਲਾ ਸਾਫ ਸੁਥਰਾ ਹੈ। ਵਾਹ ਜੀ ਵਾਹ, ਕੋਈ ਲੱਖਾਂ ਰੁਪਇਆ ਲਾਉਣ ਦੀ ਉਹਨੂੰ ਨੀ ਲੋੜ ਪਈ
ਹਾਂ, ਜਿਹੜੇ ਬੰਦੇ ਹੋਰ ਵੀ ਕੰਮ ਕਰਨਾ ਚਾਹੁੰਦੇ ਜੁੜ ਸਕਦੇ ਆਪਣੇ ਨਾਲ, ਕੋਈ ਚੱਕਰ ਨਹੀਂ।
ਜੀ।
ਹਾਂ, ਇਹ ਚੀਜ਼ਾਂ ਆਮ ਨਾਰਮਲ।
ਲਓ ਦਰਸ਼ਕ ਭਰਾਵੋ, ਜੇ ਕੋਈ ਹੋਰ ਮੁਰਗੀਆਂ ਦੇ ਰਿਲੇਟਡ ਕੋਈ ਕਾਰੋਬਾਰ ਦੇਸੀ ਮੁਰਗੀਆਂ ਦਾ ਕਰਨਾ ਚਾਹੁੰਦਾ, ਮੁਰਗੀਆਂ ਦਾ ਕਰਨਾ ਚਾਹੁੰਦਾ, ਵੀਰ ਦੇ ਨਾਲ ਸੰਪਰਕ ਤੁਸੀਂ ਕਰ ਲਿਓ, ਪੱਟੀ ਤੇ ਨੰਬਰ ਚੱਲੀ ਜਾਂਦਾ।
ਹਾਂ, ਸਹੀ ਹੈ,
ਲਖਵੀਰ ਬਾਈ, ਆਪਣੇ ਦਰਸ਼ਕਾਂ ਨੂੰ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ ਆ, ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਬਾਈ ਧੰਨਵਾਦ।
ਠੀਕ ਹੈ, ਧੰਨਵਾਦ ਜੀ।